ਕੋੜ ਧੰਨਵਾਦ ਨਾਲੇ ਗੁਸਤਾਖੀ ਮਾ ਪੈਣਾ ਨਹੀਂ ਬੋਲ ਕਰ ਸਕੇ ਤੁਹਾਨੂੰ ਜੋ ਜੋ ਹਿੰਮਤ ਜਸਬਾ ਤੁਸੀਂ ਆ ਗੋਲੀ ਚਲਾਉਣ ਵਾਲੇ ਨੂੰ ਰੋਕਿਆ ਉਸ ਦਿਨ ਤੀਨਸਾ ਸਾਹਿਬ ਦੇ ਨਾਲ ਸੀ ਸੁਖਵੀਰ ਜੀ ਦੇ ਜਦੋਂ ਹਮਲਾ ਕੀਤਾ ਤੁਹਾਡਾ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਬੰਦੇ ਨੂੰ ਪੜਿਆ ਏਡੀ ਦਲੇਰੀ ਵਿਖਾਈ ਹੈ ਬਾਜੀ ਪਹਿਲੀ ਗੱਲ ਤਾਂ ਕਰੋੜ ਕਰੋੜ ਧੰਨਵਾਦ ਗੁਰੂ ਰਾਮਦਾਸ ਜੀ ਦਾ ਆ ਨਹੀਂ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਜੀ ਬਿਲਕੁਲ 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 ਇਹ ਰੱਬ ਮੈਂ ਤਾਂ ਜੀ ਤੁਹਾਡੇ ਚ ਰੱਬ ਵੇਖਦਾ ਜਿਹੜੀ ਹਿੰਮਤ ਤੁਹਾਨੂੰ ਬਖਸ਼ੀ ਨਹੀਂ ਤਾਂ ਲੋਕ ਤਾਂ ਦੂਜੇ ਪਾਸੇ ਨੂੰ ਭੱਜਦੇ ਆ ਤੁਸੀਂ ਤਿੰਨ ਚਾਰ ਸਿੰਘ ਸੀ ਜਿਨ੍ਹਾਂ ਨੇ ਏਡੀ ਹਿੰਮਤ ਵਿਖਾਈ ਆ ਹਾਂਜੀ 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 ਮੈਂ ਗੁਰੂ ਮਹਾਰਾਜ ਨੇ ਬਖਸ਼ੀ ਜੀ ਗੁਰੂ ਹਾਂ ਹਾਂਜੀ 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 ਨਹੀਂ ਤਾਂ ਗੁਰੂ ਘਰ ਗੋਲੀ ਚਲਾਉਣੀ ਆ ਕਿਹੜਾ ਕੋਈ ਬਹੁਤ ਚੰਗਾ ਕੰਮ ਕਰ ਰਿਹਾ ਜੀ ਉਹ ਵੀ ਸੇਵਾ ਕਰਦੇ ਆ ਤੇ ਹਾਂਜੀ ਅੱਛੇ ਦੇਖੋ ਮਾਜੀ ਗੱਲ ਪਤਾ ਕੀ ਹੈ ਹਾਂਜੀ ਹਾਂ ਜੀ ਗੁਰਦੀਪ ਸਿੰਘ ਨੂੰ ਫੌਨ ਰਾਜਾਂ ਦੀ ਤਾਂ ਹਜ਼ਾਰ ਹੋਣ ਪੈਦਾ ਹੋ ਜਾਂਦੇ ਪਰ ਜੇ ਕਿਤੇ ਪ੍ਰਧਾਨ ਸਾਹਿਬ ਦਾ ਨੁਕਸਾਨ ਹੋ ਜਾਵੇ ਤਾਂ ਆਪਾਂ ਸਾਰੇ ਬਿਲਕੁਲ ਬਿਲਕੁਲ ਬਹੁਤ ਵੱਡਾ ਨੁਕਸਾਨ ਹੋ ਜਾਏਗਾ ਨਹੀਂ ਨਹੀਂ ਚੇਅਰਮੈਨ ਸਾਹਿਬ ਸਾ ਗੁਰਦੀਪ ਸਿੰਘ ਜੀ ਤੁਹਾਡੇ ਵਰਗੇ ਵੀ ਬਹਾਦਰ ਹਜ਼ਾਰੂ ਲੋਕ ਨਾਲ ਚਾਹੀਦੇ ਆ ਵੇਖੋ ਬਹੁਤ ਹਿੰਮਤ ਚਾਹੀਦੀ ਆ ਚਲ ਗੋਲ ਵਰਦੀ ਗੋਲੀ ਤੇ ਕੋਈ ਜਾ ਕੇ ਉਸ ਬੰਦੇ ਨੂੰ ਨਿਜਿੱਠੇ ਇਸ ਲਈ ਭਾਵੇਂ ਤੁਸੀਂ ਉਦੋਂ 300 ਸਾਹਿਬ ਨਾਲ ਖੜੋਤੇ ਸੀ ਮਗਰ ਜੋ ਹਿੰਮਤ ਜਸਬਾ ਤੁਹੀਂ ਬਖਾਇਆ ਢਿਲ ਦਿਆ ਗਹਿਰਾਈਆਂ ਜੋ ਮੈਂ ਤੁਹਾਡਾ ਧੰਨਵਾਦ ਕਰਦਾ ਰੱਬ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਤੁਹਾਨੂੰ ਖੁਸ਼ੀਆਂ ਬਖਸ਼ਣ ਤਰੱਕੀਆਂ ਬਖਸ਼ਿਸ਼ ਕਰਨ ਔਰ ਇਸੇ ਤਰ੍ਹਾਂ ਜਿਹੜੇ ਗੁਰੂ ਘਰ ਤੇ ਕੋਈ ਹਮਲਾ ਕਰਨ ਆਉਂਦਾ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿਓ ਹਮੇਸ਼ਾ ਹੀ ਥੈਂਕ ਯੂ ਬਾਜੀ ਬਹੁਤ ਧੰਨਵਾਦ ਬਹੁਤ ਧੰਨਵਾਦ ਮਿਲਿਓ ਕਿਸੇ ਵੇਲੇ ਜਰੂਰ ਜੀ ਦੇਸੀ ਬਾਦਸ਼ਾਹ ਨੇ ਸੱਜਾ ਗਿਆ ਤੁਹਾਨੂੰ ਸੇਵਾ ਤੋਂ ਬਾਅਦ ਬੁਲਾਵਾਗਾ ਉੱਥੇ ਮਿਲਣਾ ਆ ਜਰੂਰ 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 ਉਹਨਾਂ ਨੂੰ ਵੀ ਮਿਲਿਓ ਤੇ ਮੈਂ ਆਪਾਂ ਕਿੱਥੇ ਹੋਏ ਤਾਂ ਇਕੱਠੇ ਮਿਲਾਂਗੇ ਲਈ ਤਾਂ ਮੈਂ ਵੀ ਮਿਲਾਂਗਾ ਜੀ ਤੁਹਾਨੂੰ ਜਰੂਰ ਬਿਲਕੁਲ ਤੁਹਾਨੂੰ ਇੱਕ ਹੋਰ ਗੱਲ ਬੇਨਤੀ ਹੈ ਜੀ ਹਾਂਜੀ ਮੈਂ ਤਾਂ ਡੌੜਾ ਸਾਹਿਬ ਤੋਂ ਵੇਲੇ ਤੁਝਾ ਆਇਆ ਸੋਨਿਸ਼ਾ ਬਿਆਸੀ ਦੇ ਵੇਲੇ ਤੋਂ ਪਹਿਲਾਂ ਦਾ ਹੀ ਹਰਵਿੰਦਰ ਸਿੰਘ ਰਾਜਲਾ ਤੇਰੇ ਮਾਮਾ ਜੀ ਸੀਗੇ ਅੱਛਾ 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 ਬਹੁਤ ਧੰਨਵਾਦ ਚਲੋ ਸਾਰੇ ਰਲ ਮਿਲ ਕੇ ਆਪਾਂ ਸਲਾਹ ਦਈਏ ਮੈਂ ਤਾਂ ਬੜਾ ਚਿਰ ਦਾ ਪਰਮਿੰਦਰ ਜੀ ਨੂੰ ਇਹ ਕਹਿਣਾ ਕਿ ਇਕੱਠੇ ਹੋ ਜੀ ਆਪਾਂ ਨੂੰ ਪੰਜਾਬ ਦੀ ਆਵਾਜ਼ ਜੇ ਬੁਲੰਦ ਕਰਨੀ ਹੈ ਖੇਤਰੀ ਪਾਰਟੀ ਨੂੰ ਤੇ ਇਕੱਠੇ ਹੋਣਾ ਪੈਣਾ ਗਲੇ ਸ਼ਿਕਵੇ ਛੱਡਨੇ ਪੈਣੇ ਸਾਨੂੰ ਸਾਰੇ ਇਹਨੂੰ ਆਪ ਦੀ ਗਲੇ ਕਿ ਸ਼ਿਕਵੇ ਛੱਡਨੇ ਪੈਣੇ ਜੀ ਸਾਨੂੰ ਵੀ ਸਭ ਨੂੰ ਹੀ ਚਲੋ ਹੋਨੇ ਆਪਾਂ ਆਪਣੀ ਫਤਿਹਗੁਰ ਸਾਹਿਬ ਦੀ ਆ ਰਹੇ ਢੀਂਡ ਸਾਹਿਬ ਦੇ ਅੱਛਾ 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 ਚਲੋ ਵਧੀਆ ਨਾਲੇ ਗੁਰੂ ਘਰ ਦੀਆਂ ਸੇਵਾ ਕਰਦੇ ਹੋ ਗੁਰੂ ਸਾਹਿਬ ਕਿਰਪਾ ਹੀ ਬਖਸ਼ਿਸ਼ ਕਰਨਗੇ ਜੀ ਹਾਂ ਧੰਨਵਾਦ ਮੈਂ ਆਉਂਗਾ ਵੀ ਕਿਸੇ ਵੇਲੇ ਘਰੇ ਹੋ ਕੇ ਜਾਉਂ ਜੀ ਤੁਹਾਡੇ ਕੋਲ ਹਾਂਜੀ ਹਾਂਜੀ ਇਹ ਮੇਰਾ ਨੰਬਰ ਹੈ ਜੀ ਮੇਰਾ ਨੰਬਰ ਚੰਗਾ ਸਾਹਿਬ ਗੁਰਦੀਪ ਸਿੰਘ ਜੀ ਤੇ ਮੈਂ ਸਭ ਤੋਂ ਧੰਨਵਾਦ